ਸ਼ਲੋਕ ਮਹੱਲਾ ਤੀਜਾ। ਇਸ ਜਗ ਮਹਿ ਭਗਤੀ ਹਰ ਧਨ ਖੱਟਿਆ, ਹੋਰ ਸਭ ਜਗਤ ਭਰਮ ਭੁਲਾਇਆ। ਗੁਰ ਪ੍ਰਸਾਦੀ ਨਾਮ ਮਨ ਵਸਿਆ, ਅਨਦਿਨ ਨਾਮ ਧਿਆਇਆ।
ਇਹ ਇਸ ਜਗ ਮੈਂ ਭਗਤੀ ਹਰ ਧਨ ਖੱਟਿਆ, ਭਗਤ ਕੇਵਲ ਭਗਤਾਂ ਨੇ ਇਸ ਸੰਸਾਰ ਵਿੱਚ ਨਾਮ ਧਨ ਹਰ ਧਨ ਖੱਟਿਆ ਹੈ, ਹੋਰ ਸਾਰਾ ਜੱਗ ਭਰਮ ਭੁੱਲਿਆ ਫਿਰਦਾ। ਭਾਵੇਂ ਉਹ ਪੁੱਠਾ ਲਟਕੀ ਜਾਵੇ, ਭਾਵੇਂ ਮਾਲਾ ਫੇਰੀ ਜਾਵੇ, ਭਾਵੇਂ ਸਮਾਧੀ ਲਾਈ ਜਾਵੇ, ਭਾਵੇਂ ਉਹ ਜਲ ਧਾਰੇ ਕਰੀ ਜਾਵੇ, ਭਾਵੇਂ ਉਹ ਜੱਗ ਕਰੀ, ਜੋ ਮਰਜ਼ੀ ਕਰੀ ਜਾਵੇ, ਜੇ Gurmat ਨਹੀਂ ਲੈ ਰਹੇ ਤਾਂ ਹਰ ਧਨ ਨਹੀਂ ਪ੍ਰਾਪਤ ਹੋ ਸਕਦਾ। Gurmat ਵਿੱਚੋਂ ਹੀ ਹਰ ਧਨ ਮਿਲਣਾ, ਹੋਰ ਕੋਈ ਤਰੀਕਾ ਹੀ ਨਹੀਂ ਹੈ। ਹਾਂਜੀ,
ਗੁਰ ਪ੍ਰਸਾਦੀ ਨਾਮ ਮਨ ਵਸਿਆ, ਅਨਦਿਨ ਨਾਮ ਧਿਆਇਆ।
Guru ਦੀ ਕਿਰਪਾ ਨਾਲ ਕਿਰਪਾ ਹੋਈ, ਨਾਮ ਮਨ ਵਸ ਗਿਆ, ਬਸ ਦਿਨ ਰਾਤ ਉਹਦੇ ਵਿੱਚ ਧਿਆਨ ਲੈਂਦਾ। ਜਿਹੜੀ ਚੀਜ਼ ਆਪਾਂ ਨੂੰ ਹੀਰਾ ਮਿਲ ਗਿਆ ਤੇ ਹੀਰੇ 'ਚ ਧਿਆਨ ਲਊ, ਹੀਰਾ ਲੱਭ ਗਿਆ ਕਿਤੋਂ, ਹੀਰੇ 'ਚ ਧਿਆਨ ਲਊ, ਹੀਰਾ ਨਹੀਂ ਭੁੱਲਦਾ ਹੈ। ਗੱਲਾਂ ਬਾਤਾਂ ਕਰਦੇ ਵੀ ਧਿਆਨ ਹੀਰੇ 'ਚ ਰਹੂ। ਹਾਂਜੀ,
ਵਿਖਿਆ ਮਾਹੇ ਉਦਾਸ ਹੈ, ਹਉਮੈ ਸ਼ਬਦ ਜਲਾਇਆ। ਆਪ ਤਰਿਆ ਕੁਲ ਉਧਰੇ, ਧਨ ਜਣੇਂਦੀ ਮਾਇਆ।
ਜਦ ਹੀਰਾ ਮਿਲ ਗਿਆ, ਹਉਮੈ ਛੁੱਟ ਗਈ, ਫਿਰ ਤਾਂ ਵਿਖਿਆ ਮਾਹੇ ਉਦਾਸ ਹੈ। ਵਿਖਿਆ ਸਰੀਰ ਦੇ ਵਿੱਚ ਰਹਿੰਦਾ, ਉਹ ਵੀ ਸਰੀਰ ਤੋਂ ਉਦਾਸ ਹੈ, ਸਰੀਰ ਤੋਂ ਆਸ ਉੱਤੇ ਚਲੀ ਗਈ। ਅਗਲੇ ਸੱਚਖੰਡ ਦੇ ਖਜ਼ਾਨੇ ਮਿਲ ਗਏ। ਹਉਮੈ ਸ਼ਬਦ ਜਲਾਇਆ, ਹਉਮੈ ਵਾਲਾ ਸ਼ਬਦ ਤਾਂ ਬਿਲਕੁਲ ਹੀ ਖਤਮ ਕਰਤਾ, ਜਲਾਏ ਦਿੱਤਾ। ਉਹਦੀ ਤਾਂ ਲੋੜ ਹੀ ਨਹੀਂ, ਸੰਸਾਰੀ ਪਦਾਰਥਾਂ ਦੀ ਤਾਂ ਲੋੜ ਹੀ ਨਹੀਂ ਰਹੀ। ਆਪ ਤਰਿਆ ਕੁਲ ਉਧਰੇ, ਹਾਂ ਆਪ ਤਰਿਆ ਕੁਲ ਉਧਰੇ, ਤਨ ਜਣਨ ਦੀ ਮਾਇਆ।
ਧੰਨ।
ਤਨ ਜਨਨੀ ਹੈ ਮਾਇਆ, ਤਨ ਉਹਦੀ ਮੱਤ ਹੈ, ਉਹ ਮੱਤ ਤਨ ਹੈ ਜਿਹਨੂੰ ਲੈ ਕੇ ਚੱਲਿਆ, ਜਿਹਤੋਂ ਸਿੱਖਿਆ ਲਈ ਹੈ। ਤਨ ਇਹ Gurmat ਹੈ ਜਿਹਦੇ ਕਾਰਨ, ਜਿਹਦੀ ਵਜ੍ਹਾ ਨਾਲ ਉਹਦੀ ਅਵਸਥਾ ਬਦਲੀ ਹੈ, ਉਹਨੂੰ ਜਨਮ ਪਦਾਰਥ ਮਿਲਿਆ। ਹਾਂਜੀ,
ਠੀਕ ਹੈ ਜੀ। ਕੁੱਲ ਤੋਂ ਕੀ ਭਾਵ ਬਣਦਾ ਜੀ? ਕੁੱਲ ਉਧਰੇ।
ਸਾਰੀ ਕੁੱਲ ਹੈ, ਭਗਤਾਂ ਦੀ ਕੁੱਲ ਇੱਕੋ ਹੀ ਹੁੰਦੀ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਇੱਕੋ ਕੁੱਲ ਹੋ ਗਈ। ਜਿੰਨੇ ਬੋਲ ਦੇਣਗੇ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਉਹ ਇੱਕੋ ਕੁੱਲ ਵਾਲੇ ਨੇ।
ਠੀਕ ਹੈ ਜੀ।
ਹਾਂਜੀ,
ਸਦਾ ਸਹਿਜ ਸੁਖ ਮਨ ਵਸਿਆ, ਸੱਚੇ ਸਿਉ ਲਿਵ ਲਾਇਆ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਭੁੱਲੇ, ਹਉਮੈ ਮੋਹ ਵਧਾਇਆ।
ਸਦਾ ਸਹਿਜ ਸੁਖ ਮਨ ਵਸਿਆ, ਹਮੇਸ਼ਾ ਲਈ ਸਹਿਜ ਸੁਖ ਵਸ ਗਿਆ ਮਨ ਦੇ ਵਿੱਚ। ਮਨ 'ਚ ਟਿਕਾ ਗਿਆ, ਟਿਕਾ ਆ ਗਿਆ, ਸੁਖ ਆ ਗਿਆ, ਮਨ ਵਸ ਗਿਆ, ਟਿਕ ਗਿਆ, ਮਨ ਵਸਿਆ। ਸੱਚੇ ਸਿਉ ਚਿੱਤ ਲਾਇਆ, ਸੱਚੇ ਨਾਲ ਚਿੱਤ ਲੱਗ ਗਿਆ, ਜੁੜ ਗਿਆ। ਬ੍ਰਹਮਾ ਵਿਸ਼ਨੂੰ
ਮਹਾਦੇਵ ਤ੍ਰੈ ਗੁਣ ਭੁੱਲੇ।
ਆ ਮਹਾਦੇਵ ਤ੍ਰੈ ਗੁਣੀ ਭੁੱਲੇ, ਅਜੋ ਵਿਚਾਰੇ ਭੁੱਲੇ ਫਿਰਦੇ ਨੇ। ਇਹਨੂੰ ਸੁੱਖ ਹੋ ਗਿਆ, ਇਹ ਤਰ ਗਿਆ, ਉਹ ਭੁੱਲੇ ਹੀ ਫਿਰਦੇ ਨੇ। ਜੋ ਤਿੰਨੇ ਭੁੱਲੇ ਫਿਰਦੇ ਨੇ ਮਾਇਆ ਚ ਅਜੇ, ਉਹਨਾਂ ਨੂੰ ਨਹੀਂ ਸੁੱਖ ਹੋਇਆ। ਹਉਮੈ ਮੋਹ ਵਧਾਇਆ ਉਹਨਾਂ ਦੇ ਅੰਦਰ, ਕਿਉਂ ਭੁੱਲੇ ਫਿਰਦੇ ਨੇ? ਹਉਮੈ ਔਰ ਮੋਹ ਜੋ ਵਧਿਆ ਹੋਇਆ ਉਹਨਾਂ ਦੇ। ਉਹਨਾਂ ਦਾ ਉਪਦੇਸ਼ ਉਲਟਾ ਹੈ, ਉਲਟੇ ਉਪਦੇਸ਼ ਕਰਕੇ ਉਹਨਾਂ ਦੇ ਅੰਦਰ ਵਿਕਾਰ ਵਧੀ ਜਾਂਦੇ ਨੇ। ਨਾਮ ਨਹੀਂ ਲਿਆ ਉਹਨਾਂ ਨੇ, ਨਾਮ ਨਾ ਲੈਣ ਕਰਕੇ ਵਧ ਗਏ ਉਹਨਾਂ ਦੇ। ਸ੍ਰੀ ਚੰਦ ਨੂੰ ਗੱਲ ਮੰਨਣ ਨਹੀਂ ਦਿੱਤੀ ਉਹਨਾਂ ਨੇ, ਨਹੀਂ ਉਹਨਾਂ ਦਾ ਵੀ ਠੀਕ ਹੋ ਜਾਂਦਾ। ਉਹ ਕਹਿੰਦੇ ਨਹੀਂ, ਅਸੀਂ ਸ੍ਰਿਸ਼ਟੀ ਜਿਉਂਦੀ ਰੱਖਣੀ ਹੈ, ਧੂਣਾ ਚੱਲਦਾ ਰਹੇ ਚੰਗਾ ਹੁੰਦਾ, ਜਾਲ ਰੱਖੋ ਤੁਸੀਂ।
ਠੀਕ ਹੈ ਜੀ। ਪਰ ਇੱਥੇ ਬ੍ਰਹਮਾ ਵਿਸ਼ਨ ਮਹਾਦੇਵ ਇਹ ਕਿਹਦੇ ਬਾਰੇ ਕਿਹਾ ਹੈ ਜੀ? ਇਹ ਦੇਵਤਿਆਂ ਵਾਸਤੇ ਕਿਹਾ?
ਆ ਜਿਹੜੇ ਬ੍ਰਹਮਾ ਦੀ ਜਗ੍ਹਾ ਬ੍ਰਾਹਮਣ ਬੈਠੇ ਨੇ, ਆ ਜੋਗੀ ਮਹਾਦੇਵ ਬਣੇ ਬੈਠੇ ਨੇ, ਵਿਸ਼ਨੂੰ ਰਾਜੇ ਬਣੇ ਬੈਠੇ ਨੇ, ਵਿਸ਼ਨੂੰ ਕੀ ਮਾਇਆ ਤੇ ਹੋਏ ਨੇ,
ਅੱਛਾ ਜੀ, ਹੂੰ ਹੂੰ, ਅੱਛਾ ਜੀ,
ਰਾਜ ਪ੍ਰੋਹਤ ਉਹਨਾਂ ਦਾ ਪ੍ਰਚਾਰ ਕਰਦੇ ਨੇ।
ਠੀਕ ਹੈ। ਇਹ ਸਭ ਮਾਇਆ ਚ ਭੁੱਲੇ ਹੈ ਜੀ।
ਹਾਂਜੀ,
ਪੰਡਤ ਪੜ ਪੜ ਮੋਨੀ ਭੁੱਲੇ, ਦੂਜੇ ਭਾਏ ਚਿਤ ਲਾਇਆ। ਜੋਗੀ ਜੰਗਮ ਸੰਨਿਆਸੀ ਭੁੱਲੇ, ਵਿਣ ਗੁਰ ਤਤ ਨਾ ਪਾਇਆ।
ਇਹ ਸਾਰੇ ਪੜ੍ਹਨ ਪੜ੍ਹਨ ਵਾਲੇ ਨੇ, ਪੋਥੀਆਂ ਹੀ ਪੜ੍ਹਦੇ ਨੇ, ਵਿਚਾਰਦੇ ਨਹੀਂ। ਪੰਡਤ ਪੜ੍ਹ ਪੜ੍ਹ ਮੋਨੀ ਭੁੱਲੇ, ਮੋਨੀ ਵੀ ਨੇ, ਬੋਲਦੇ ਵੀ ਨਹੀਂ, ਪੜ੍ਹ ਪੜ੍ਹੀ ਜਾਂਦੇ ਨੇ, ਭੁੱਲੇ ਫਿਰਦੇ ਨੇ। ਦੂਜੇ ਭਾਏ ਚਿੱਤ ਲਾਇਆ, ਮਾਇਆ ਨੂੰ ਚਿੱਤ ਲਾਇਆ ਹੋਇਆ, ਰਿੱਧੀਆਂ ਸਿੱਧੀਆਂ ਵੱਲ ਪਏ ਹੋਏ ਨੇ, ਰਿੱਧੀਆਂ ਸਿੱਧੀਆਂ ਨੂੰ ਹੀ ਪ੍ਰਾਪਤੀ ਸਮਝਦੇ ਨੇ। ਜੋਗੀ ਜੰਗਮ ਸੰਨਿਆਸੀ ਭੁੱਲੇ, ਬਿਨ ਗੁਰ ਤਤ ਨ ਪਾਇਆ। ਉਹ ਗਿਆਨ ਨਹੀਂ ਨਾ ਲਿਆ Gurmat ਦਾ, ਤੱਤ ਕਿੱਥੋਂ ਮਿਲ ਜਾਂਦਾ? ਉਹ ਤਾਂ ਉਹਨਾਂ ਨੇ ਆਪਣਾ ਹੀ ਕੰਮ ਕਰੀ ਜਾਂਦੇ ਨੇ। ਕੋਈ ਡੋਰੂ ਵਜਾਈ ਜਾਂਦਾ, ਬੁਲਦ ਚੜੀ ਜਾਂਦਾ, ਕੋਈ ਸਮਾਧੀ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਅੰਡ ਵੰਡ ਉਸੇ ਜੁਲਝੇ ਪਏ ਨੇ। ਗਿਆਨ ਲਿਆ ਨਹੀਂ, ਗਿਆਨ ਵਿਹੂਣਾ ਵਿਖਿਆ ਲਪਟਾ ਮਾਹੇ, ਜੋ ਅੱਗ ਦੀ ਲਪਟ ਹੈ ਉਹਦੇ ਵਿੱਚ ਹੀ ਹੈ ਗਿਆਨ ਵਿਹੂਣਾ ਜਿਹੜਾ। ਮਾਇਆ ਦੀ ਅੱਗ ਚੋਂ ਬਾਹਰ ਨਹੀਂ ਜਾ ਸਕਦਾ। ਹਾਂਜੀ,
ਵਿਣ ਗੁਰ ਤਤ ਨਾ ਪਾਇਆ।
ਹੱਥ ਕਿੱਥੋਂ ਪਾਉਣਾ ਸੀ ਵਿਚਾਰਿਆਂ ਨੇ। ਹਾਂਜੀ,
ਮਨਮੁਖ ਦੁਖੀਏ ਸਦਾ ਭਰਮ ਭੁੱਲੇ, ਤਿਨੀ ਬਿਰਥਾ ਜਨਮ ਗਵਾਇਆ। Nanak ਨਾਮ ਰਤੇ ਸੇਈ ਜਨ ਸਮਧੇ, ਜੇ ਆਪੇ ਬਖਸ਼ ਮਿਲਾਇਆ।
ਮਨਮੁਖ ਨੇ, ਦੁਖੀ ਨੇ, ਸਦਾ ਹੀ ਭਰਮ ਚ ਭੁੱਲੇ ਰਹਿੰਦੇ ਨੇ। ਤਿਨ ਬਿਰਥਾ ਜਨਮ ਗਵਾਇਆ, ਉਹਨਾਂ ਦਾ ਬਿਰਥਾ ਜਨਮ ਚਲਾ ਗਿਆ ਵਿਚਾਰਿਆਂ ਦਾ। Nanak ਨਾਮ ਰਤੇ ਸੇਈ ਜਨ ਸਮਝਦੇ, ਸਮਝੇ ਕੌਣ ਨੇ? ਜਿਹੜੇ ਗੁਰਮੁਖ ਹੋ ਗਏ, ਨਾਮ ਦਾ ਰੰਗ ਚੜ ਗਿਆ, ਉਹ ਇੱਕੋ ਜਿਹੇ ਹੋ ਗਏ, ਬਰਾਬਰ ਹੋ ਗਏ। ਸਮਝੇ ਕਿ ਆਪ ਬਖਸ਼ ਕਿ ਆਪੇ ਬਖਸ਼ ਮਿਲਾਇਆ।
ਅੱਛਾ,
ਜਿਨ੍ਹਾਂ ਨੂੰ ਆਪ ਬਖਸ਼ਿਸ਼ ਹੋ ਗਈ, ਜਿਹਨਾਂ ਤੇ ਮਿਲ ਗਏ, ਉਹ ਇੱਕ ਬਰਾਬਰ ਹੋ ਗਏ, ਆਪਣੇ ਆਪ ਨੂੰ ਬਰਾਬਰ ਸਮਝਦੇ ਨੇ ਉਹ। ਉਹਨਾਂ 'ਚ ਉੱਚ ਨੀਚ ਕੋਈ ਨਹੀਂ ਹੁੰਦਾ। ਬਰਮਾ ਵਿਸ਼ਨੂੰ ਸ਼ਿਵ ਜੀ ਉੱਚੇ ਨੀਚੇ ਨੇ, ਇਸ ਕਰਕੇ ਵੀ ਉਹ ਭਰਮ ਦੇ ਵਿੱਚ ਨੇ। ਇਹ ਸਮਝਦੇ ਜਿਹੜੇ ਹੁੰਦੇ ਨੇ ਉੱਚੇ ਨੀਚੇ ਨਹੀਂ ਹੁੰਦੇ, ਸਭ ਬਰਾਬਰ ਹੁੰਦੇ ਨੇ। ਇੱਕ ਪਿਤਾ ਇੱਕ ਬਾਰਕ ਹੁੰਦੇ ਨੇ,
ਠੀਕ ਹੈ। ਪਰ ਸਮਦੇ ਤੋਂ ਇਹ ਭਾਵ ਲਵਾਂਗੇ ਕਿ ਜਿਨ੍ਹਾਂ ਦੇ ਦੋ ਅੱਧੇ ਹਿੱਸੇ ਇੱਕ ਬਰਾਬਰ ਹੋ ਗਏ ਆ।
ਸਮਾਨ ਹੋ ਗਏ, ਸਮਾਨ ਦੂਜਿਆਂ ਨਾਲ ਵੀ। ਚਾਰਾਂ ਵਰਣਾਂ ਦਾ ਤਿਆਗ ਕਰਤਾ ਅੰਦਰੋਂ।
ਆਪਾਂ ਸਮਾਧੀ ਤੋਂ ਜਿਵੇਂ ਆਪਾਂ ਸਮੱਦਾ ਕਹਿੰਦੇ ਆ, ਇਹ ਸਮੱਦੇ ਹੀ ਹੈ, ਸਮੱਦੇ ਨਹੀਂ ਹੋਊਗਾ, ਅੱਧੇ ਅੱਧੇ ਸਮ ਹੋ ਗਏ, ਸਮਝਦੇ ਆ ਇਹ।
ਸਮਝਦੇ ਸਮਝਦੇ ਇਹ ਸਮਦੇ ਸਮ ਸਮ ਹੋ ਗਏ, ਸਮਾਨ ਮੰਨਦੇ ਨੇ, ਇੱਕ ਦੂਏ ਨੂੰ ਭਾਈ ਮੰਨਦੇ ਨੇ। ਚਾਹੇ ਜਾਤ ਕਿਤੋਂ ਤੋਂ ਆਇਆ ਕੋਈ, ਗੋਤ ਕਿਸੇ ਦਾ ਕੋਈ ਹੈ, ਬਰਾਬਰ ਮੰਨਦੇ ਨੇ।
ਠੀਕ ਹੈ ਜੀ।
ਹਾਂਜੀ।
ਮਹੱਲਾ ਤੀਜਾ। Nanak ਸੋ ਸਾਲਾਹੀਐ ਜਿਸ ਵਸ ਸਭ ਕਿਛ ਹੋਏ, ਤਿਸੈ ਸਰੇਵੋ ਪ੍ਰਾਣੀਓ ਤਿਸ ਬਿਨ ਅਵਰ ਨ ਕੋਏ।
Nanak ਕਹਿੰਦਾ ਉਹਦੀ ਸਿਫਤ ਸਲਾਹ ਕਰੋ ਜਿਹਦੇ ਬਸ ਸਭ ਕੁਝ ਹੈ। ਹੁਕਮ ਦੀ ਸਲਾਹ ਸਿਫਤ ਸਲਾਹ ਕਰੋ ਜਿਸਕੇ ਬਸ ਸਭ ਕੁਝ ਹੋਏ। ਤਿਸੈ ਸਰੇਵੋ ਪ੍ਰਾਣੀਓ ਤਿਸ ਬਿਨ ਅਵਰ ਨ ਕੋਏ। ਇਹ ਪ੍ਰਾਣੀ ਉਹਦੀ ਸੇਵਾ ਕਰੋ ਸਰੇਵੋ, ਜਿਹਦੇ ਬਿਨਾਂ ਹੋਰ ਕੁਝ ਹੈ ਹੀ ਨਹੀਂ, ਜਿਹਤੋਂ ਬਾਹਰ ਕੁਝ ਹੈ ਹੀ ਨਹੀਂ। ਹਾਂਜੀ,
ਇਹ ਫਿਰ ਪਰਮੇਸ਼ਰ ਦੀ ਗੱਲ ਹੋ ਰਹੀ ਹੈ ਕਿ ਮੂਲ ਦੀ ਗੱਲ ਹੋ ਰਹੀ ਹੈ ਜੀ?
ਮੂਲ ਦੀ ਹੋ ਰਹੀ ਹੈ, ਮੂਲ ਤੇ ਬਿਨਾਂ ਕੁਝ ਨਹੀਂ ਬਣ ਸਕਦਾ।
ਠੀਕ ਹੈ ਜੀ। ਗੁਰਮੁਖ ਅੰਤਰ ਮਨ ਵਸੈ ਸਦਾ ਸਦਾ ਸੁਖ ਹੋਏ।
ਗੁਰਮੁਖਾਂ ਦੇ ਅੰਦਰ ਮਨ ਦੇ ਵਿੱਚੇ ਵਸਦਾ, ਸਦਾ ਸਦਾ ਸੁਖ ਤਾਂ ਹੁੰਦਾ। ਵਸਦਾ ਮੂਰਤੀ 'ਚ ਨਹੀਂ ਵਸਦਾ, ਮੱਕੇ ਨਹੀਂ ਵਸਦਾ, ਮਦੀਨੇ ਨਹੀਂ ਵਸਦਾ, ਹਜੂਰ ਸਾਹਿਬ ਨਹੀਂ ਵਸਦਾ, ਅੰਮ੍ਰਿਤਸਰ ਨਹੀਂ ਵਸਦਾ, ਕਿਤੇ ਵੀ ਨਹੀਂ ਵਸਦਾ, ਅੰਦਰੇ ਵਸਦਾ। ਹਾਂਜੀ।
ਪੌੜੀ। ਜਿਨੀ ਗੁਰਮੁਖ ਹਰ ਨਾਮ ਧਨ ਨਾ ਖੱਟਿਓ, ਸੇ ਦਿਵਾਲੀਏ ਜੁਗ ਮਾਹੇ। ਓਏ ਮੰਗਦੇ ਫਿਰੈ ਸਭ ਜਗਤ ਮੈਂ, ਕੋਈ ਮੂੰਹ ਥੁੱਕ ਨਾ ਤਿਨ ਕੋ ਪਾਏ।
ਜਿਨ ਜੇ ਕੋਈ ਇਹ ਸਮਝੇ ਮੈਂ ਗੁਰਮੁਖ ਹਾਂ, ਗੁਰਮੁਖ ਹੋ ਕੇ ਹਰ ਧਨ ਨਾ ਖਟਿਓ ਤੇ ਦਿਵਾਲੀਏ ਜਗ ਮਾਹੇ, ਉਹ ਦਿਵਾਲੀਏ ਨੇ ਫਿਰ ਉਹ ਕਹਿਣ ਨੂੰ ਗੁਰਮੁਖ ਕਹਿ ਕੇ ਨਹੀਂ ਹੋ ਜਾਂਦਾ ਮੈਂ ਗੁਰਮੁਖ ਹੋ ਗਿਆ ਜੀ, ਮੈਂ ਸਭ ਕੁਝ ਖੱਟ ਲਿਆ। ਨਾਮ ਤਾਂ ਨਹੀਂ ਜੇ ਖੱਟਿਆ ਫਿਰ ਗੁਰਮੁਖ ਨਹੀਂ, ਦਿਵਾਲੀਏ ਨੇ ਇਹ ਜਗ ਮਾਹੇ।
ਠੀਕ ਹੈ, ਇੱਥੇ ਗੁਰਮੁਖ ਠੀਕ ਲੱਗਦਾ ਕਿ ਮਨਮੁਖ ਹੋਣਾ ਚਾਹੀਦਾ ਵੈਸੇ?
ਓਏ ਮੰਗਦੇ ਫਿਰ ਮਨਮੁਖ ਕਾਹਦੇ ਹੋਣਾ ਚਾਹੀਦਾ? ਗੁਰਮੁਖ ਹੋਣਾ ਚਾਹੀਦਾ, ਡੁਪਲੀਕੇਟ ਗੁਰਮੁਖ ਨਹੀਂ ਹੋ ਸਕਦਾ।
ਅੱਛਾ, ਫਿਰ ਉਹ ਮਨਮੁਖ ਹੀ ਹੋਊ। ਜਿਨੀ ਮਨਮੁਖ ਹਰ ਨਾਮ ਧਨ ਨਾ ਖੱਟਿਓ।
ਮਨਮੁਖ ਤਾਂ ਲੜਦਾ ਹੀ ਨਹੀਂ, ਮਨਮੁਖ ਤਾਂ ਖਟਦਾ ਹੀ ਨਹੀਂ, ਜੇ ਗੁਰਮੁਖ ਹੋ ਕੇ ਵੀ ਨਾ ਖੱਟੇ।
ਫਿਰ ਗੁਰਮੁਖ ਕਿਵੇਂ ਕਹਾਂਗੇ ਉਹਨੂੰ? ਫਿਰ ਤਾਂ ਉਹ ਗੁਰਮੁਖ ਹੈ ਹੀ ਨਹੀਂ।
ਅਸੀਂ ਤਾਂ ਦਿਵਾਲੀਆ ਕਹਿੰਦੇ ਆ, ਗੁਰਮੁਖ ਕਦ ਕਹਿੰਦੇ ਆ ਅਸੀਂ? ਉਹ ਕਹੇ ਗੁਰਮੁਖਾਂ ਮੈਂ ਗੁਰਮੁਖਾਂ ਦੀ ਕਤਾਰ 'ਚ ਰਹੇ, ਗੁਰਮੁਖਾਂ ਦੀ ਛਾਉਣੀ 'ਚ ਰਹੇ, ਗੁਰਮੁਖਾਂ ਦੀ ਸੰਗਤ ਵਿੱਚ ਰਹੇ, ਨਾਮ ਤਾਂ ਨਾ ਖੱਟੇ।
ਠੀਕ ਹੈ ਜੀ।
ਗੁਰਮੁਖਾਂ ਵਾਲੇ ਕੱਪੜੇ ਪਹਿਨੇ, ਗੁਰਮੁਖਾਂ ਵਾਲੀ ਰਹਿਤ ਵਹਿਤ ਰੱਖੇ, ਨਾਮ ਤਾਂ ਨਾ ਖੱਟੇ, ਕੁਛ ਬੈਠੀਆ ਹੋਵੇ।
ਠੀਕ ਹੈ ਜੀ। ਸੇ ਦਿਵਾਲੀਏ ਜੁਗ ਮਾਹੇ।
ਅਬੇ ਦੀਵਾਲੀ ਆ ਜੋ ਕਿਤੇ ਵਿੱਚੋਂ। ਹਾਂਜੀ।
ਓਏ ਮੰਗਦੇ ਫਿਰੈ ਸਭ ਜਗਤ ਮੈਂ, ਕੋਈ ਮੂੰਹ ਥੁੱਕ ਨਾ ਤਿਨ ਕੋ ਪਾਏ।
ਫਿਰਦੇ ਨਹੀਂ ਕੌਣ ਨੇ ਗੁਰਮੁਖ ਨਿਹੰਗ ਸਿੰਘਾਂ ਦੇ ਬਾਣੇ ਪਾਏ ਹੋਏ ਨੇ ਤੇ ਫਿਰਦੇ ਨੇ ਮੰਗਦੇ ਹੈ ਤਾਂ ਸਹੀ ਤੁਹਾਡੇ ਕੋਲ। ਕੌਂਦੇ ਤਾਂ ਗੁਰਮੁਖ ਨੇ, ਫਿਰਦੇ ਬਾਟਾ ਫੜ ਕੇ ਮੰਗਦੇ ਨੇ, ਕੋਈ ਗੁਰਦੁਆਰਾ ਬਣਾਉਣਾ ਤੇ ਲੰਗਰ ਬਣਾਉਣਾ ਤੇ ਉਹ ਬਣਾਉਣਾ, ਪਰਚੀਆਂ ਨਹੀਂ ਫਿਰਦੇ ਨੇ, ਛੱਡਿਆ ਕੋਈ ਵੀ ਨਹੀਂ।
ਹਾਂਜੀ। ਹੂੰ ਕੋਈ ਹੂੰ ਕੋਈ ਮੂੰਹ ਥੁੱਕ ਨਾ ਤਿਨ ਕੋ ਪਾਏ।
ਉਹਨਾਂ ਦੇ ਮੂੰਹ ਤੇ ਕੋਈ ਥੁੱਕਦਾ ਨਹੀਂ ਹੈ, ਥੁੱਕਣਾ ਚਾਹੀਦਾ ਹੀ ਨਹੀਂ ਹੈ। ਹਾਂਜੀ।
ਪਰਾਈ ਬਖੀਲੀ ਕਰੈ ਆਪਣੀ ਪ੍ਰਤੀਤ ਖੋਵਨ, ਸਗਵਾ ਵੀ ਆਪ ਲਖਾਏ।
ਉਹ ਪਰਾਈ ਵਕੀਲੀ ਦਾ ਕਰਦੇ ਨੇ, ਸਾਡੇ ਫਲਾਣੇ ਨੇ ਉਹ ਜੀ ਮਨੀ ਸਿੰਘ ਨੇ ਬੰਨ ਬੰਨ ਕਟਾਤੇ ਤੇ ਜੀ ਉਹਦਾ ਗੁਰਦੁਆਰਾ ਮਨੀ ਸਿੰਘ ਨੇ ਕਟਾਤੇ, ਤੁਸੀਂ ਕੀ ਕਟਾਇਆ? ਤੁਸੀਂ ਇੱਕ ਉਂਗਲੀ ਕਟਾ ਕੇ ਦਿਖਾਓ। ਪਰਾਈ ਤਾਂ ਵਕੀਲੀ ਕਰਦੇ ਨੇ, ਆਪ ਕੁਝ ਕਰਨ ਜੋਗੇ ਨਹੀਂ ਹੈ। ਕਰੇ ਆਪਣੀ ਪ੍ਰਤੀਤ ਖੋਵੇ, ਆਪਣੀ ਪ੍ਰਤੀਤ ਖੋਈ ਬੈਠੇ ਨੇ, ਆਪਣੇ ਪੱਲੇ ਕੁਝ ਹੈ ਨਹੀਂ, ਆਪ ਮੰਗਤੇ ਬਣੇ ਫਿਰਦੇ ਨੇ। ਸਗਵਾ ਵੀ ਆਪ ਲਖਾਏ, ਸਗੋਂ ਆਪਣਾ ਨੰਗ ਦਿਖਾ ਦਿੰਦੇ ਨੇ, ਆਪਣਾ ਦਿਵਾਲੀਆਪਣ ਦਿਖਾ ਦਿੰਦੇ ਨੇ ਵੀ ਸਾਡੇ ਪੱਲੇ ਕੱਖ ਨਹੀਂ ਹੈ, ਅਸੀਂ ਮੰਗਤੇ ਹੀ ਹਾਂ। ਹਾਂਜੀ।
ਜਿਸ ਧਨ ਕਾਰਨ ਚੁਗਲੀ ਕਰੈ, ਸੋ ਧਨ ਚੁਗਲੀ ਹੱਥ ਨਾ ਆਵੈ, ਓਏ ਭਾਵੇਂ ਤਿੱਥੈ ਜਾਏ।
ਜਿਸ ਧਨ ਕਰਕੇ ਚੁਗਲੀ ਕਰਦੇ ਨੇ ਉਹ ਚੁਗਲੀ ਨਾਲ ਤਾਂ ਉਹ ਧਨ ਹੱਥ ਨਹੀਂ ਆਉਂਦਾ, ਹੱਥ ਨਾ ਆਵੇ ਓਏ ਭਾਵੇਂ ਕਿੱਥੇ ਜਾਏ, ਜਿੱਥੇ ਮਰਜ਼ੀ ਚਲੇ ਜਾਣ, ਜਿੱਥੇ ਮਰਜ਼ੀ ਘੁੰਮ ਲੈਣ, ਉਹ ਚੁਗਲੀ ਨਾਲ ਧਨ ਹੱਥ ਨਹੀਂ ਆਉਂਦਾ। ਉਹ ਕਹਾਣੀਆਂ ਝੂਠੀਆਂ ਸੁਣਾਉਂਦੇ ਨੇ ਚੁਗਲੀਆਂ ਕਰਕੇ ਵੀ ਅਸੀਂ ਬ੍ਰਹਮ ਗਿਆਨ, ਉਹ ਚੁਗਲੀ ਨਾਲ ਨਹੀਂ ਉਹ ਬ੍ਰਹਮ ਗਿਆਨੀ ਬਣਿਆ ਕੋਈ। ਇਹ ਕਹਿ ਕੇ ਵੀ ਭਾਈ ਗੁਰਦਾਸ ਤਾਂ ਛੱਤ ਨੂੰ ਲੱਗ ਜਾਂਦਾ ਸੀ, ਉਹ ਚਾਹੇ ਮਾਲਾ ਫੇਰਦਾ ਸੀ, ਇਹ ਚੁਗਲੀ ਹੈ, ਇਹਦੇ ਨਾਲ ਕੁਝ ਨਹੀਂ ਮਿਲਣ ਵਾਲਾ, ਨਾ ਉਹਨੂੰ ਮਿਲੇ ਨਾ ਤੁਹਾਨੂੰ ਮਿਲੇ। ਹਾਂਜੀ।
ਗੁਰਮੁਖ ਸੇਵਕ ਭਾਏ ਹਰ ਧਨ ਮਿਲੈ, ਤਿੱਥੋਂ ਕਰਮਹੀਣ ਲੈ ਨਾ ਸਕੈ, ਹੋਰ ਥੈਂ ਦੇਸ ਦਿਸੰਤਰ ਹਰ ਧਨ ਨਾਹੀ।
ਅਤੇ ਹੁਣ ਗੁਰਮੁਖ ਦੇ ਨਾਲ ਸੇਵਕ ਲਾਤਾ ਲਫ਼ਜ਼, ਉੱਤੇ ਸੇਵਕ ਨਹੀਂ ਸੀ ਲਾਇਆ ਨਾਲ। ਹੁਣ ਇਹ ਗੁਰਮੁਖ ਹੈ ਜਿਹੜਾ ਸੇਵਕ ਹੈ, ਸੇਵਾ ਕਰਦਾ ਹੈ।
ਗੁਰਮੁਖ ਸੇਵਕ ਭਾਏ, ਉਹਨਾਂ ਦੇ ਅੰਦਰ ਭੁੱਖ ਵੀ ਹੈ, ਹਰ ਨਾਮ ਧਨ ਮਿਲੇ, ਭੁੱਖ ਹੋਵੇ ਤਾਂ ਹਰ ਨਾਮ ਧਨ ਮਿਲੇ। ਉਹਨਾਂ ਦੇ ਤਾਂ ਭੁੱਖ ਹੈ ਆਟੇ ਦੀ, ਉਹਨਾਂ ਦੇ ਤਾਂ ਭੁੱਖ ਹੈ ਦਾਣਿਆਂ ਦੀ ਇਕੱਠੇ ਕਰਨ ਦੀ, ਉਹਨਾਂ ਦੇ ਕਿੱਥੇ ਭੁੱਖ ਹੈ ਨਾਮ ਦੀ? ਉਹ ਤਾਂ ਲੰਗਰ ਲਿਜਾ ਕੇ ਬੋਰੀਆਂ ਵੇਚਣੀਆਂ ਨੇ ਉਹਨਾਂ ਨੇ ਤਾਂ।
ਠੀਕ ਹੈ ਜੀ।
ਧਨ ਮਿਲੇ ਕਿੱਥੋਂ? ਕਰਮਹੀਣ ਲੈ ਨਾ ਸਕੈ ਔਰ ਹੈ ਦੇਸ਼ ਦਸੰਤਰ ਹਰ ਧਨ ਨਾਹੀ। ਕਰਮਹੀਣ ਉਥੋਂ ਲੈ ਨਹੀਂ ਸਕਦੇ ਜਿੱਥੋਂ ਲੈ ਲੈਂਦੇ ਨੇ, ਹੋਰ ਦੇਸ਼ ਦਸੰਤਰਾਂ ਦੇ ਵਿੱਚ ਧਨ ਹੈ ਉਹ ਨਹੀਂ। ਹੁਣ ਇਹ ਪੰਕਤੀ ਨੂੰ ਜੇ ਆਪਾਂ ਪੜ੍ਹੀਏ, ਦੱਸੋ ਇਹ ਰਾਗ ਵਿੱਚ ਫਿੱਟੇ ਨਹੀਂ ਆਉਂਦੀ ਸ਼ਬਦ।
ਹਾਂਜੀ
ਰਾਗ ਦਾ ਧਿਆਨ ਨਹੀਂ ਰੱਖਿਆ, ਨਾਮ ਦਾ ਧਿਆਨ ਰੱਖਿਆ। ਤੇ ਪੰਕਤੀ ਐਡੀ ਬਣਾਤੀ, ਰਾਗ ਵਿੱਚ ਗਾਓ ਕਿਵੇਂ ਫਿੱਟਾ ਜੂ? ਲੱਭ ਲਓ ਮਾਤਰਾ ਕਿਹੜਾ ਛੰਦ ਬਣਾ ਕੇ ਦਿਖਾਓ।
ਹਾਂਜੀ, ਤਾਂ ਪਿਛਲਾ ਵੀ ਇਸ ਤਰ੍ਹਾਂ ਹੀ ਸੀ।
ਆ ਰਾਗ ਦੀ ਨਹੀਂ ਪਰਵਾਹ ਕੀਤੀ, ਨਾਮ ਦੀ ਪਰਵਾਹ ਕੀਤੀ ਹੈ। ਰਾਗ ਦਾ ਉਦਾਂ ਹੀ ਸੀਰਪ ਪਾਇਆ ਸੀ, ਸਵਾਦ ਟੇਸਟ ਬਣਾਇਆ ਸੀ, ਨਿਆਣੇ ਖਾ ਕੇ ਗੱਪ ਗੱਪ ਖਾ ਜਾਂਦੇ ਨੇ, ਬਾਅਦ ਚ ਪਤਾ ਲੱਗਦਾ ਖਾਧੇ ਤੇ ਅਸਰ ਹੁੰਦਾ। ਯਾਦ ਕਰ ਲੈਂਦੇ ਨੇ, ਯਾਦ ਹੋ ਜਾਂਦਾ, ਪੜ੍ਹੀ ਜਾਂਦੇ ਨੇ, ਹੌਲੀ ਹੌਲੀ ਅਸਰ ਹੋਈ ਜਾਂਦਾ ਬਚਪਨ ਚ। ਹਾਂਜੀ,
ਠੀਕ ਹੈ ਜੀ। ਕਰਮਹੀਣ ਲੈ ਨਾ ਸਕੈ ਹੋਰ ਥੈਂ, ਦੇਸ ਦਿਸੰਤਰ ਹਰ ਧਨ ਨਾਹੀ। ਇੱਥੇ ਅੱਠਵੀਂ ਪੌੜੀ ਦੀ ਸਮਾਪਤੀ ਹੈ ਜੀ।
ਉਹ।